ਭਰਾ ਕਾਇਮ ਆ ਸਿਹਤਾਂ। ਅੱਜ ਵੀਰੇ ਆਪਾਂ ਦੂਜੇ ਟਾਈਮ ਦੀ ਚੁਆਈ ਕਰਨ ਲੱਗੇ ਹਾਂ ਮੱਝ ਦੀ, ਪਿੰਡ ਬਿੰਜਲ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ ਤੇ ਜ਼ਿਲ੍ਹਾ ਪੈਂਦਾ ਲੁਧਿਆਣਾ। ਟਾਈਮ ਹੋ ਗਿਆ ਆਪਣਾ ਲਗਭਗ, ਲਓ ਜੀ ਛੇ ਵੱਜ ਗਏ। ਛੱਡੋ ਜੀ ਕੱਟੀ, ਬਸ ਠੀਕ ਆ, ਆਈਂ ਲਾ ਲਓ। ਇਹ ਵੀ ਨਵੀਂ ਚੀਜ਼ ਆ, ਦੇਖੋ ਆਪਾਂ ਕਹਿੰਦੇ ਮੱਝਾਂ ਖੜਦੀਆਂ ਨਹੀਂ, ਇਹ ਵੀਰ ਕਹਿੰਦਾ ਕੱਟੀ ਛੱਡਣ ਦੀ ਕੀ ਲੋੜ ਆ। ਇਹ ਉਦਣ ਵੀ ਮੈਨੂੰ ਕਹਿੰਦਾ ਮੈਂ ਹਜੇ ਤੋਂ ਫਿਰ ਵੀ ਛਡਾਈ ਆ, ਇਹ ਕਹਿੰਦਾ ਰਹਿਣ ਦੇ, ਕੱਟੀ ਦੀ ਲੋੜ ਹੀ ਨਹੀਂ। ਤੇ ਆਪਾਂ ਕਹਿ ਦਿੰਨੇ ਆ ਮੱਝਾਂ ਕੌੜ ਹੁੰਦੀਆਂ, ਇਹ ਮੱਝ ਪਹਿਲੇ ਦਿਨ ਤੋਂ ਚਾਹੇ ਕੱਟੀ ਛੱਡੋ ਚਾਹੇ ਨਾ ਛੱਡੋ, ਪਸ਼ੂ ਸੀਲ ਹੋਣਾ ਚਾਹੀਦਾ, ਦੁੱਧ ਭਾਵੇਂ ਕਿਲੋ ਖੰਡ ਘੱਟ ਦੇ ਦੇ, ਲੰਬਾ ਟਾਈਮ ਦੇਵੇ ਦੁੱਧ, ਉਹ ਚੀਜ਼ 'ਚ ਬੈਨੀਫਿਟ ਆ। ਕਈ ਵਾਰੀ ਕਈ ਪਸ਼ੂਆਂ ਦਾ ਪੀਕ ਬਹੁਤ ਜ਼ਿਆਦਾ ਹੁੰਦਾ ਤੇ ਉੱਧਰੋਂ ਗੱਭਣ ਹੋਰ ਸਾਰ ਦੋ ਮਹੀਨੇ ਤਿੰਨ ਮਹੀਨੇ ਚਾਰ ਮਹੀਨੇ ਦੇ ਕੇ ਭੱਜ ਜਾਂਦੀਆਂ, ਤੇ ਜਿਹੜੀ ਮੱਝ ਆਪ ਛੱਡਣੀ ਪੈਂਦੀ ਆ, ਕਹਿਣ ਤੋਂ ਭਾਵ ਮੱਝ ਆਪਦੇ ਸੂਏ 'ਚ ਦੁੱਧ ਕਿੰਨੇ ਲੀਟਰ ਦਿੰਦੀ ਆ, ਕਿੰਨੇ ਕਿੱਲੋ ਦੁੱਧ ਦਿੰਦੀ ਆ, ਉਹ ਚੀਜ਼ ਮਾਇਨੇ ਰੱਖਦੀ ਆ, ਤੇ ਉਹ ਸੀਲ ਕਿੰਨੀ ਆ। ਚਲੋ ਦੇਖੋ ਵੀਰੇ, ਅੱਜ ਦੂਜੇ ਡੰਗ ਦੀ ਚਵਾਈ ਇਹਦੀ, ਇੱਕ ਟਾਈਮ ਖਾਲੀ ਕਰੀ ਸੀ ਕੱਲ੍ਹ ਸੀ ਸੱਤ ਕਿੱਲੋ ਅੱਠ ਸੌ ਸ਼ਾਇਦ ਅੱਸੀ ਗ੍ਰਾਮ, ਅਠਾਸੀ ਗ੍ਰਾਮ, ਸੱਤ ਕਿੱਲੋ ਅੱਠ ਸੌ ਅਠਾਸੀ ਗ੍ਰਾਮ ਪਹਿਲੀ ਚਵਾਈ ਸੀ। ਆ ਹੁਣ ਦੂਜੀ ਕਰਨ ਲੱਗਾ, ਸ਼ਾਮ ਨੂੰ ਫਾਈਨਲ ਹੋ ਜੂਗੀ। ਦੁਬਾਰਾ ਦੱਸ ਦਈਏ ਵੀ ਇਹ ਕੋਈ ਆਪਾਂ ਇਹ ਨਹੀਂ ਦਿਖਾ ਰਹੇ ਵੀ ਬਹੁਤ ਜ਼ਿਆਦਾ ਦੁੱਧ, ਇਦੂ ਇਹ ਨੋਰਮਲ ਦੁੱਧ ਚ ਆਉਂਦਾ, ਯਾਨੀ ਕਿ ਕਹਿਣ ਦਾ ਮਤਲਬ ਆਪਾਂ ਸਿਰਫ ਆਉਣ ਵਾਲੇ ਟਾਈਮ 'ਚ ਇਹਦੇ ਬੱਚੇ ਇਹਦੇ ਨਾਲ ਕਿੰਨਾ ਦੁੱਧ ਅਪ ਕਰਦੇ ਆ, ਕਿਹੜੇ ਬੁੱਲ ਦਾ ਬੱਚਾ ਕਿੰਨ ਕੀ ਰਿਜ਼ਲਟ ਦਿੰਦਾ, ਮੇਨ ਟਾਰਗੇਟ ਆਪਣਾ ਉਹ ਚੀਜ਼ ਆ। ਬਰੀਡਿੰਗ ਇਸੇ ਨੂੰ ਕਹਿੰਦੇ ਆ ਵੀ ਜਿਹੜੀ ਆ ਚੰਗੀ ਮੱਝ ਚੋਂ ਚੰਗੇ ਬੱਚੇ ਲੈਣੇ। ਕਈ ਵਾਰੀ ਅਸੀਂ ਚੰਗੀਆਂ ਮੱਝਾਂ ਨੋਰਮਲ ਝੋਟਿਆਂ ਤੋਂ ਕ੍ਰੋਸ ਕਰਾ ਦਿੰਦੇ ਹਾਂ, ਬਾਅਦ ਚੋਂ ਦੁੱਧ ਜੇ ਮੱਝ ਪੰਦਰਾਂ ਅਠਾਰਾਂ ਕਿੱਲੋ ਵਾਲੀ ਆ ਤੇ ਉਹਦੀਆਂ ਧੀਆਂ ਅੱਠ ਸੱਤ ਅੱਠ ਨੌ ਕਿੱਲੋ ਦਸ ਕਿੱਲੋ ਦੁੱਧ ਤੋਂ ਸ਼ੁਰੂ ਹੋ ਕੇ ਉਦੋਂ ਥੱਲੇ ਥੱਲੇ ਹੀ ਕੰਮ ਖਤਮ ਹੋ ਜਾਂਦੀਆਂ ਬਾਰਾਂ ਤੇਰਾਂ 'ਤੇ ਹੀ। ਆਪਾਂ ਬਰੀਡਿੰਗ ਇਹ ਚੀਜ਼ ਆ ਵੀ ਚੰਗਾ ਬੁੱਲ ਲਾਉਣਾ ਚੰਗੀ ਮੱਝ 'ਤੇ, ਤਾਂ ਕਿ ਇਹਦੇ ਨਾਲੋਂ ਇਹਦੇ ਬੱਚੇ ਕਿੱਲੋ ਦੋ ਕਿੱਲੋ ਦੁੱਧ ਅੱਪ ਕਰਨ। ਚੰਗੇ ਬੁੱਲਾਂ ਦੀ ਸਿਲੈਕਸ਼ਨ ਕਰਿਆ ਕਰੋ, ਡਾਕਟਰਾਂ ਨੂੰ ਪੁੱਛਿਆ ਕਰੋ ਵੀ ਕਿਹੜਾ ਬੁੱਲ ਭਾਈ ਰਿਜ਼ਲਟ ਦਿੰਦਾ, ਉਹ ਸੀਮਨ ਲਾ। ਸੌ ਦੋ ਸੌ ਪਿੱਛੇ ਮਾੜਾ ਸੀਮਨ ਨਾ ਲਵਾਇਆ ਕਰੋ। ਹੁਣ ਜੇ ਅਸੀਂ ਖੇਤ ਦੇ ਵਿੱਚ ਬੀਜ ਵੀ ਮਾੜਾ ਪਾਈ ਜਾਂਦੇ ਹਾਂ, ਫਸਲ ਨੇ ਕੀ ਨਿਕਲਣਾ। ਹੁਣ ਝੋਨੇ ਦਾ ਟਾਈਮ, ਆਪਾਂ ਝੋਨੇ ਦਾ ਬੀਜ ਪੁੱਛਦੇ ਫਿਰਦੇ ਹਾਂ ਕਿਹੜਾ ਬੀਜਣਾ। ਮੱਝ ਜਾਂ ਪਸ਼ੂਆਂ ਵੇਰੀ ਅਸੀਂ ਕੋਈ ਨਹੀਂ ਪੁੱਛਦੇ, ਜਿਹੜਾ ਮਰਜ਼ੀ ਡਾਕਟਰ ਆ ਕੇ ਲਾ ਜੇ। ਅੱਜ ਜੇ ਕਿਸੇ ਨੇ ਫੂਸਾ ਚੁਤਾਲੀ ਲਾਉਣਾ, ਅਸੀਂ ਛੱਬੀ ਨਹੀਂ ਨਾ ਲਾ ਸਕਦੇ, ਅਸੀਂ ਕਹਿੰਦੇ ਨਹੀਂ ਯਾਰ ਚੁਤਾਲੀ ਦੀ ਪਨੀਰੀ ਹੋਈ ਚਾਹੀਦੀ ਆ।
ਠੀਕ ਆ ਵੀਰੇ, ਕਰ ਦਿਓ ਸ਼ੁਰੂ। ਬਾਲਟੀ ਖਾਲੀ ਦਿਖਾਤੀ ਵੀਰ ਨੇ। ਉਵੇਂ ਆ ਭਰਾ, ਜਾਣੀ ਕਿ ਮੱਝਾਂ 'ਚ ਵੀ ਇਹ ਬੀਜ ਹੋਈ ਆ ਇੱਕ ਤਰ੍ਹਾਂ ਦਾ। ਫਸਲ ਬਣਨੀ ਆ ਪੰਜ ਸਾਲ ਵੇਟ ਕਰਕੇ। ਪੰਜਾਂ ਸਾਲਾਂ ਨੂੰ ਜੇ ਚੰਗਾ ਵੀ ਚੰਗਾ ਸੀਮਨ ਲਵਾਇਆ ਹੋਊ ਤਾਂ ਚੰਗੀ ਝੋਟੀ ਪੈਦਾ ਹੋਊਗੀ, ਤੇ ਜੇ ਮਾੜਾ ਲਵਾਇਆ ਹੋਊ ਫਿਰ ਅਸੀਂ ਉਹਦੇ ਤੋਂ ਕੋਈ ਦਵਾਈ, ਕੋਈ ਮੈਡੀਸਨ, ਕੋਈ ਮੈਡੀਕਲ ਦਾ ਪ੍ਰੋਡਕਟ ਦੁੱਧ ਨਹੀਂ ਵਧਾ ਸਕਦਾ ਵੀਰੇ। ਲੱਖ ਅਸੀਂ ਬਾਅਦ 'ਚ ਦਵਾਈਆਂ ਲਿਖ ਲਿਖ ਦੇਈ ਜਾਈਏ, ਵਾਈਟਮੈਚ ਜਿੰਨਾ ਮਰਜ਼ੀ ਚਾਰੀ ਜਾਇਓ, ਉੱਨੀ ਇੱਕੀ ਫਰਕ ਪੈ ਸਕਦਾ, ਪਰ ਦੁੱਧ ਨਹੀਂ ਵੱਧਦਾ। ਹਾਂਜੀ ਰਜਿੰਦਰ ਵੀਰੇ, ਕੀ ਹਾਲ ਚਾਲ ਨੇ? ਗੁੱਡ ਮਾਰਨਿੰਗ ਵੀਰ, ਕੀ ਹਾਲ ਕਾਇਮ ਆ ਸਿਹਤਾਂ? ਦੋ ਭਰਾ ਜੁੜੇ ਆ, ਇੱਕ ਅਲਟੀਮੇਟ ਗੇਮਰ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਨੇ?
ਹਾਂਜੀ ਵੀਰ ਜੀ, ਦੁੱਧ ਦਾ ਕੰਮ ਆਪਣਾ, ਦੁੱਧ ਸੇਲ ਕਰਦੇ ਆ। ਇਹ ਫਾਰਮ ਤੇ ਤਾਂ ਇੱਕ ਦੋ ਪਸ਼ੂ ਹੀ ਆ, ਇਹ ਬਰੀਡਿੰਗ ਦੇ ਲਈ ਆ, ਤੇ ਆਪਣਾ ਆਪਣਾ ਜਿਹੜਾ ਘਰੇ ਜਿੱਥੋਂ ਵੀਡੀਓ ਅਪਲੋਡ ਕਰਦੇ ਆ ਉੱਥੇ ਜ਼ਰੂਰ ਦੁੱਧ ਸੇਲ ਦਾ ਕੰਮ ਆਪਣਾ ਕੀਤਾ। ਇੱਕ ਸਾਲ ਤੋਂ ਪਹਿਲਾਂ ਆਪਾਂ ਡੈਰੀ ਨੂੰ ਦੁੱਧ ਹੀ ਪਾਉਂਦੇ ਸੀ, ਹੁਣ ਘਰਾਂ ਨੂੰ ਦੁੱਧ ਦਿੰਦੇ ਆ। ਉਹ 'ਚ ਕੁਛ ਫਰਕ ਲੱਗਿਆ, ਜਾਣੀ ਕਿ ਘਰਾਂ ਵਾਲਾ ਆਪਣਾ ਸੱਤਰ ਰੁਪਈਏ ਜਾਂਦਾ, ਐਵਰੇਜ ਉਹ ਸੱਤਰ ਲੱਗੀ ਜਾਵੇ, ਮੇਰੇ ਹਿਸਾਬ ਨਾਲ ਉਹ ਵੀ ਬੈਨੀਫਿਟ 'ਚ ਆ। ਜਦੋਂ ਤਾਜ਼ਾ ਪਸ਼ੂ ਸੂਇਆ ਹੁੰਦਾ ਉਹਦੀ ਫੈਟ ਨਹੀਂ ਉਦੋਂ ਆਉਂਦੀ। ਹੁਣ ਜਿਵੇਂ ਆਹ ਮੱਝ ਆ ਪੀਕ 'ਤੇ ਪੰਦਰਾਂ ਸੋਲਾਂ ਕਿੱਲੋ ਸਤਾਰਾਂ ਕਿੱਲੋ 'ਤੇ ਚੱਲਦੀ ਆ, ਅਤੇ ਜੇ ਇਸ ਟਾਈਮ ਡੈਰੀ ਵਾਲਾ ਰੇਟ ਨਹੀਂ ਦਿੰਦਾ ਵੀਰੇ, ਡੈਰੀ ਵਾਲਾ ਉਦੋਂ ਰੇਟ ਥੱਲੇ ਰੱਖਦਾ ਉਹੀ ਸੱਠ ਸੁੱਠ 'ਤੇ, ਅਤੇ ਜਦੋਂ ਮੱਝ ਤੋਕੜ ਹੋ ਜਾਂਦੀ ਆ ਉਦੋਂ ਜਾ ਕੇ ਦੁੱਧ ਘੱਟ ਜਾਂਦਾ, ਉਦੋਂ ਨੂੰ ਫੈਟ ਆਉਣ ਲੱਗਦੀ ਆ। ਯਾਨੀ ਕਿ ਅਸੀਂ ਹਿਸਾਬ ਲਾਇਆ ਵੀ ਜੇ ਐਵਰੇਜ ਸੱਤਰ ਰੁਪਈਏ ਵੀ ਦੁੱਧ ਜਾਈ ਜਾਵੇ ਤਾਂ ਫਿਰ ਵੀ ਕਾਫੀ ਫਰਕ ਪਾ ਜਾਂਦਾ। ਪੰਦਰਾਂ ਕਿੱਲੋ ਦੁੱਧ ਮਗਰ ਵੀ ਜੇ ਦਸ ਰੁਪਈਏ ਦਾ ਫਰਕ ਵੀ ਆ ਰੇਟ ਦਾ, ਡੇਢ ਸੌ ਰੁਪਈਏ ਦਾ ਫਰਕ ਪੈ ਗਿਆ ਇੱਕ ਦਿਨ ਦਾ ਵੀਰੇ, ਅਤੇ ਪੰਤਾਲੀ ਸੌ ਰੁਪਈਆ ਇੱਕ ਪਸ਼ੂ ਮਗਰ ਘੱਟ ਗਿਆ। ਜੇ ਤੁਹਾਡੇ ਕੋਲੇ ਪੰਜ ਸੱਤ ਮੱਝਾਂ ਵਾ ਤਾਂ ਪੂਰੇ ਬੰਦੇ ਦਾ ਖਰਚਾ ਨਿਕਲ ਆਉਂਦਾ ਵਿੱਚੋਂ ਵੀਰੇ। ਤਾਂ ਕਰਕੇ ਅਸੀਂ ਹੁਣ ਇੱਕ ਸਾਲ ਤੋਂ ਪਿਛਲੇ ਤੋਂ ਘਰਾਂ ਦੁੱਧ ਪਾ ਰਹੇ ਹਾਂ। ਜਦੋਂ ਡੈਰੀ ਨੂੰ ਪਾਉਂਦੇ ਸੀ ਉਦੋਂ ਤਾਂ ਐਂ ਲੱਗਦਾ ਸੀ ਵੀ ਛੱਡ ਦਈਏ ਪਸ਼ੂ, ਫਾਇਦਾ ਨਹੀਂ ਕੋਈ, ਕਿਉਂਕਿ ਜਦੋਂ ਆਪਾਂ ਘਰੋਂ ਦੁੱਧ ਚੱਕ ਕੇ ਤੁਰਦੇ ਹਾਂ ਡੈਰੀ ਨੂੰ, ਉੱਥੇ ਜਾ ਕੇ ਇਹ ਨਹੀਂ ਪਤਾ ਕਿੰਨੇ ਰੁਪਈਏ ਨੂੰ ਲੱਗਣਾ ਵਾ। ਪਰ ਜੇ ਘਰੇ ਘਰਾਂ ਵਾਲਿਆਂ ਨੂੰ ਵੇਚਦੇ ਹਾਂ, ਨਾਲੇ ਉਹਨਾਂ ਨੂੰ ਫਾਇਦਾ, ਪਿਓਰ ਦੁੱਧ ਦਿੰਦੇ ਹਾਂ, ਅਤੇ ਨਾਲੇ ਆਪਾਂ ਨੂੰ ਬੈਨੀਫਿਟ ਆ। ਆਪਣਾ ਹੀ ਦੁੱਧ ਡੈਰੀ ਵਾਲਾ ਵਾਪਸ ਉਹਨਾਂ ਨੂੰ ਅੱਸੀ ਰੁਪਈਏ ਨੂੰ ਪਚਾਸੀ ਰੁਪਈਏ ਨੂੰ ਦੇ ਰਿਹਾ, ਨਾਲੇ ਮਿਕਸ ਕਰਕੇ ਗਾਈਆਂ ਵਾਲਾ ਵਿੱਚ। ਆਪਾਂ ਪਿੰਡ ਵਾਲਿਆਂ ਨੂੰ, ਘਰਾਂ ਵਾਲਿਆਂ ਨੂੰ, ਜਿਹੜਾ ਜਾਣੀ ਕਿ ਚੀਜ਼ ਦੀ ਕਦਰ ਕਰਦਾ ਉਹਨਾਂ ਨੂੰ ਘਰੋਂ ਸਾਹਮਣੇ ਬਹਿ ਕੇ ਚਵਾਈ, ਜਿਵੇਂ ਹੁਣ ਇਸ ਟਾਈਮ ਚਵਾਈ ਚੱਲਦੀ ਆ, ਇੱਦਾਂ ਵੀ ਕਿਹਾ ਹੋਇਆ ਵੀ ਜੇ ਕਿਸੇ ਨੇ ਸਾਹਮਣੇ ਬਹਿ ਕੇ ਚੋ ਕੇ ਦੁੱਧ ਲੈਣਾ ਤਾਂ ਸਾਹਮਣੇ ਵੀ ਦੇ ਸਕਦੇ ਆ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਤੁਸੀਂ ਕਹਾ ਸੱਠ ਰੁਪਈਏ ਦੁੱਧ ਦਾ ਦੱਸੋ ਕੀ ਬਣੂ, ਜਾਂ ਫਿਰ ਦੁੱਧ ਨਹੀਂ ਹੋਣਾ, ਉਹ ਦੁੱਧ ਉਹੋ ਜਿਹਾ ਹੋਊਗਾ ਡੁਪਲੀਕੇਟ ਵਗੈਰਾ ਬਣਾ ਕੇ ਦੇਈ ਜਾਂਦੇ ਆ। ਸੱਠ ਕੀ ਸਹੀ ਮਾਇਨੇ ਤਾਂ ਸੱਤਰ ਰੁਪਈਏ ਨੂੰ ਵੀ ਬਚਤ ਹੈ ਨਹੀਂ ਗੀ। ਫੀਡਾਂ ਦੇ ਰੇਟ ਆਪਦੇ, ਪਸ਼ੂ ਦਾ ਰੇਟ ਆਪਦੀ ਮਿਹਨਤ ਵਿੱਚ ਪਾ ਕੇ ਦੁੱਧ ਦਾ ਰੇਟ ਲਗਭਗ ਨੱਬੇ ਰੁਪਈਏ ਪਚਾਸੀ ਰੁਪਈਏ ਤੋਂ ਉੱਤੇ ਹੋਣਾ ਚਾਹੀਦਾ, ਫੇਰ ਕੁਛ ਜੀਅ ਕਰਦਾ ਪਸ਼ੂ ਰੱਖਣ ਨੂੰ। ਚੱਲ ਫੇਰ ਵੀ ਆਪਾਂ ਕਹਿੰਦੇ ਹਾਂ ਵਧੀਆ ਵਾ, ਘਰ ਦਾ ਧੰਦਾ ਵਾ, ਜੇ ਕਿਸੇ ਕੋਲ ਹੋਰ ਕੋਈ ਕੰਮ ਨਹੀਂ ਹੈਗਾ ਤਾਂ ਇਹ ਵਧੀਆ ਕੰਮ ਆ। ਚੰਗੀ ਬਰੀਡਿੰਗ 'ਤੇ ਕੰਮ ਕਰੋ, ਚੰਗਾ ਪਸ਼ੂ ਤੁਹਾਡੇ ਘਰੇ ਤਿਆਰ ਹੁੰਦਾ। ਹਰਿਆਣਾ ਹਰਿਆਣੇ ਵਾਲੇ ਬਲੈਕ ਗੋਲਡ ਕਹਿੰਦੇ ਇਹਨੂੰ, ਕਾਲਾ ਸੋਨਾ, ਬਾਕੀ ਕਾਲਾ ਸੋਨਾ ਵੀਰੇ। ਚੰਗਾ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਇਹ ਮੁੱਲ ਮੋੜਦੀਆਂ ਕਰਮ ਵਾਲੀਆਂ।
ਫਿਰ ਮੱਝਾਂ ਦੇ ਵਿੱਚ ਇਹ ਆ ਵੀਰੇ, ਕੋਈ ਇਹਨਾਂ ਨੂੰ ਜ਼ਿਆਦਾ ਜਿਵੇਂ ਹੁਣ ਟੈਂਪਰੇਚਰ ਅਪ ਆ, ਬਹੁਤ ਜ਼ਿਆਦਾ ਗਰਮੀ ਪੈਂਦੀ ਆ, ਉਹਦਾ ਵੀ ਕੋਈ ਬਹੁਤਾ ਪ੍ਰਭਾਵ ਨਹੀਂ, ਕਿਉਂਕਿ ਆਪਣੀਆਂ ਆਪਦੀ ਬਰੀਡ ਆ, ਹੋਮ ਬਰੀਡ ਕਹਿ ਸਕਦੇ ਆ ਆਪਦੇ ਪੰਜਾਬ ਦੀ, ਹਰਿਆਣੇ ਦੀ, ਅਤੇ ਇੱਧਰਲੇ ਮਾਹੌਲ ਦੇ ਵਿੱਚ ਐਡਜਸਟ ਹੋ ਜਾਂਦੀਆਂ। ਜਿਵੇਂ ਆਹ ਦਿਨਾਂ ਦੇ ਵਿੱਚ ਹੁਣ ਟੈਂਪਰੇਚਰ ਜ਼ਿਆਦਾ ਵਾ ਅਤੇ ਗਾਈਆਂ ਦੀ ਕੇਅਰ ਬਹੁਤ ਜ਼ਿਆਦਾ ਕਰਨੀ ਪੈਂਦੀ ਆ। ਇੱਥੇ ਹੁਣ ਨੋਰਮਲ ਜੇ ਤੁਸੀਂ ਇਹਨਾਂ ਮੱਝਾਂ ਨੂੰ ਦਰਖਤ ਦੀ ਛਾਵੇਂ ਵੀ ਬੰਨ੍ਹ ਦਿੰਦੇ ਹੋ ਤਾਂ ਇਹ ਉਨੇ 'ਚ ਹੀ ਖੁਸ਼ ਹੋ ਜਾਂਦੀਆਂ। ਦਰਖਤ ਜ਼ਰੂਰ ਹੋਣਾ ਚਾਹੀਦਾ, ਸ਼ੈੱਡ ਵਗੈਰਾ ਤੋਂ ਜੇ ਨਹੀਂ ਵੀ ਹੈਗਾ, ਯਾਨੀ ਕਿ ਦਰਖਤ ਦਰੁਖਤ ਦੀ ਛਾਵੇਂ। ਹੁਣ ਇਸ ਪਿੰਡ ਦੇ ਵਿੱਚ ਤਾਂ ਬੱਗ ਵੀ ਛੱਡਿਆ ਜਾਂਦਾ, ਖੁੱਲ੍ਹੇ ਪਸ਼ੂ ਛੱਡੇ ਜਾਂਦੇ ਆ। ਜਿਵੇਂ ਹਰਿਆਣੇ ਦੇ ਵਿੱਚ ਟੋਭਿਆਂ 'ਚ ਪਸ਼ੂ ਜਾਂਦੇ ਆ, ਇੱਥੇ ਵੀ ਜਾਂਦੇ ਆ। ਫਿਲਹਾਲ ਇਹ ਮੱਝ ਤਾਂ ਨਹੀਂ ਜਾਂਦੀ। ਸਾਡਾ ਵੀਰ ਜੀ ਪੰਜਾਬ ਦੇ ਵਿੱਚ ਪਿੰਡ ਆ ਲੁਧਿਆਣੇ ਜ਼ਿਲ੍ਹੇ 'ਚ, ਜਿੱਥੇ ਪੀ ਡੀ ਐਫ ਏ ਦਾ ਮੇਲਾ ਚੱਲਦਾ ਨਾ, ਜਗਰਾਉਂ ਮੇਲਾ, ਉਹਦੇ ਨਾਲ ਹੀ ਪਿੰਡ ਆ ਆਪਣਾ। ਪੰਜਾਬ ਦੇ ਵਿੱਚ ਲੁਧਿਆਣੇ ਜ਼ਿਲ੍ਹੇ 'ਚ ਰਾਏਕੋਟ ਦੇ ਲਾਗੇ ਜਗਰਾਉਂ ਦੇ ਵਿਚਾਲੇ ਹੀ ਆ ਪੀ ਡੀ ਐਫ ਏ ਮੇਲਾ। ਸਾਡੇ ਤੋਂ ਲਗਭਗ ਪੰਦਰਾਂ ਸਤਾਰਾਂ ਕਿਲੋਮੀਟਰ ਦੂਰ ਲੱਗਦਾ। ਯਾਰ ਬਈ ਕੰਡੇ ਦੇ ਪਿਛਲੇ ਪਾਸੇ ਰੱਖ ਦੀ ਭਰਾ, ਇੱਧਰੋਂ ਕਰ ਕੰਡਾ, ਇੱਧਰੋਂ ਧੁੱਪ ਪਊ ਪੈਂਦੀ। ਹਾਂ, ਇਹਦੇ ਮਗਰਲੇ ਪਾਸੇ ਰੱਖ ਦੇ। ਹਟ ਜਾ ਜੀ, ਇੱਕ ਜ਼ੀਰੋ ਆ ਲੈਣ। ਚੱਲ ਆਹ ਦੇਖ ਲਓ ਵੀਰੇ, ਬਾਲਟੀ ਖਾਲੀ। ਚਲੋ ਜੀ, ਇਹਨੂੰ ਜ਼ੀਰੋ ਕਰ ਦਿਓ, ਫੇਰ ਰੁਕ ਜੀ ਇੱਕ ਮਿੰਟ ਲਈ। ਲੈ ਵੀਰੇ ਪਾ ਦੇ, ਮਾਰ ਕੇ ਸਾਫ਼ ਕਰ ਲਾ ਬਹਿ ਕੇ।
ਆ ਬੱਲੇ। ਲਓ ਜੀ, ਅੱਠ ਕਿਲੋ ਪੰਜ ਸੌ ਦਸ ਗ੍ਰਾਮ ਦੁੱਧ ਹੋਇਆ ਇਹ ਦੂਜੀ ਚਵਾਈ ਦਾ। ਪਹਿਲੀ ਚਵਾਈ ਕੱਲ ਸੀਗੀ ਸੱਤ ਕਿਲੋ ਅੱਠ ਸੌ ਅਠਾਸੀ ਗ੍ਰਾਮ, ਦੂਜੀ ਚਵਾਈ ਅੱਠ ਕਿਲੋ ਪੰਜ ਸੌ ਦਸ ਗ੍ਰਾਮ। ਤੇ ਸ਼ਾਮ ਨੂੰ ਦੇਖਦੇ ਆਂ ਵੀਰੇ ਕਿੰਨਾ ਦੁੱਧ ਹੋਊ। ਆਹ ਖੜੀ ਹੈ ਵੀਰੇ ਬਾਜੀ ਦੀ ਕੱਟੀ ਐ, ਇਸ ਮੱਝ ਦੇ ਮਗਰ ਆਈ ਹੈ ਜਿਹੜੀ। ਚਲੋ ਠੀਕ ਆ ਵੀਰ, ਧੰਨਵਾਦ, ਮਿਹਰਬਾਨੀ।